ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਵੀਰ ਜੀ, ਅੱਜ ਆਏ ਆ ਪਿੰਡ ਨਿੱਕੋਸਰਾਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਦੋ ਪਸ਼ੂ ਆ, ਇੱਕ ਝੋਟੀ ਆ ਬਹੁਤ ਖੂਬਸੂਰਤ ਆ, ਥੋੜੇ ਕੁ ਦਿਨਾਂ ਦੀ ਕੱਚੀ ਆ ਝੋਟੀ। ਬਾਕੀ ਥਣ ਹਵਾਨਾ ਇਹਨੂੰ ਲੱਗਾ ਚੰਗਾ, ਬਾਕੀ ਅਜੇ ਪੂਰੀ ਤਿਆਰ ਹੋ ਜੂਗੀ ਝੋਟੀ, ਖੂਬਸੂਰਤ ਜੀ ਝੋਟੀ ਆ। ਬਾਕੀ ਇੱਕ ਮੱਝ ਆ, ਬੱਚੇ ਬੱਚਾ ਮੱਝ ਦਾ ਮਰ ਗਿਆ। ਬਾਕੀ ਵੀਡੀਓ ਦੀ ਪ੍ਰੋਪਰ ਤੌਰ ਤੇ ਬਣੀ ਆ। ਬਾਕੀ ਵੀਰ ਨੇ ਮੱਝ ਚੋਲੀ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ। ਬਾਕੀ ਤੁਸੀਂ ਆਪ ਹਿਸਾਬ ਲਾ ਲਿਓ ਵੀ ਅਜੇ ਚੋਈ ਨੂੰ ਵੱਧ ਤੋਂ ਵੱਧ ਵੀਹ ਮਿੰਟ ਹੋਏ ਹੋਣਗੇ ਮੱਝ। ਬਾਕੀ ਚੰਗੀ ਹੀ ਚੋਈ ਚਵਾਈ ਆ, ਬਾਕੀ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ ਵੀ ਸ਼ਾਮ ਤੱਕ ਮੱਝ ਨੇ ਬਣਨਾ ਪੂਰੀ ਹੈ ਜੀ। ਬਾਕੀ ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਐਡਰੈਸ ਦੱਸ ਦਿਓ। ਹਾਂ,
ਪਿੰਡ ਨਿੱਕੋਸਰਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਤੇ ਕਿੰਨੇ ਪਸ਼ੂ ਫਿਰ ਅੱਜ?
ਦੋ ਪਸ਼ੂ ਵਿਕਾਊ ਜੀ।
ਠੀਕ ਆ, ਦੋ ਪਸ਼ੂ। ਫਿਰ ਆਫਰਾਂ ਹੀ ਲਾ ਦਈਏ ਅੱਜ, ਦੀਵਾਲੀ ਆਫਰਾਂ ਲਾ ਦਈਏ।
ਹਾਂਜੀ, ਆਫਰਾਂ ਆਫਰਾਂ ਹੀ ਵੀਰ ਜੀ, ਅੱਜ ਆਫਰਾਂ ਹੀ ਲਾਉਣੀਆਂ।
ਹਾਂ ਚਲੋ, ਝੋਟੀ ਚੰਗੀ ਲੈਣ ਦੀ ਜੇ।
ਹਾਂਜੀ,
ਤੇ ਦੂਜਾ- ਇਹ ਕਿੰਨੇ ਦਿਨ ਖੜਦੀ ਜੇ ਜੇ?
ਅਜੇ ਦਸ ਕੁ ਦਿਨ ਖੜੂਗੀ ਤੇ ਦੂਜਾ ਸੂਆ ਝੋਟੀ।
ਠੀਕ ਆ, ਦਸ ਦਿਨ। ਠੀਕ ਆ, ਬਾਕੀ ਤੋਰ ਦੋ ਇਹਨੂੰ ਥੋੜਾ ਜਿਹਾ।
ਹੋਰ
ਲਓ ਜੀ ਵੀਰ ਜੀ, ਕਰੋ ਚੈੱਕ, ਚੰਗੀ ਝੋਟੀ ਆ। ਬਾਕੀ ਵੀਰ ਨੇ ਸਾਂਭੇ ਆ ਪਸ਼ੂ ਪੂਰੇ। ਇਹ ਝੋਟੀ ਥੋੜੇ ਦਿਨ ਦੀ ਕੱਚੀ ਆ, ਤੁਸੀਂ ਆਪ ਅੰਦਾਜ਼ਾ ਲਾ ਲਿਓ, ਝੋਟੀ ਪੂਰੀ ਤਿਆਰ ਹੋਊਗੀ ਅਜੇ। ਕਰੋ ਚੈੱਕ ਥਣ ਹਵਾਨਾ, ਪੂਰੇ ਟਾਇਟ ਅਡਰ ਦੀ ਆ।
ਬਾਕੀ ਟੌਪ ਕਲਾਸ ਝੋਟੀ ਆ ਤੇ ਥਣਾਂ ਦਾ ਸਾਈਜ਼ ਦਾ ਵੇਖੋ, ਲਾਗੇ ਚੈੱਕ ਕਰਾਓ।
ਹਾਂ, ਬਿਲਕੁਲ ਚੰਗੀ ਝੋਟੀ। ਹਾਂਜੀ ਹਾਂਜੀ, ਬਾਕੀ ਤਿਆਰ ਹੋ ਜੂ ਝੋਟੀ ਅਜੇ।
ਅਜੇ ਤਿਆਰ ਹੋ ਜੂ, ਇਹ ਝੋਟੀਆਂ ਭਰਨਾ ਢਿੱਲਾਂ ਢੱਲਾਂ ਸਾਰੀਆਂ ਕਵਰ ਕਰਨਾ।
ਹੋਰ ਕਿੰਨੇ ਦੀ ਦੇ ਦਈਏ ਜਾਇਜ਼ ਜਾਇਜ਼ ਜੇ?
ਪਚਾਸੀ ਹਜ਼ਾਰ ਦੀ ਦੇ ਦਈਏ।
ਨਹੀਂ, ਪਚਾਸੀ ਨਹੀਂ, ਹੁਣ ਤੇ ਦੀਵਾਲੀ ਆਫਰਾਂ ਚੱਲਣ ਡੀਆਂ ਇਹ ਆਪ ਆਪ ਨਹੀਂ, ਅੱਸੀ ਵੀ ਕਰਨਾ ਪੈਣਾ ਜੇ ਮਾਨਤਾਨ।
ਚੱਲ ਫਿਰ ਅੱਸੀ ਦੀ ਦੇ ਦਿੰਨੇ ਆ।
ਹਾਂ ਨਾ ਕਰ ਦੋ, ਹਾਂ ਨਾ ਹੀ ਕਰੋ ਬਸ।
ਹਾਂ ਨਾ, ਸੱਤਰ ਹਜ਼ਾਰ ਦੀ ਫਿਰ ਦੇ ਦਾਂਗੇ, ਇੱਕੋ ਵਾਰੀ ਲਾਸਟ ਹੀ ਏ।
ਨਹੀਂ, ਬਾਕੀ ਪਹਿਲੀ ਵੀਡੀਓ ਤੁਹਾਡੀ, ਆਪਾਂ ਮਾਨਤਾਨ ਤੇ ਕਰਾਉਣਾ ਹੀ ਕਰਾਉਣਾ ਝੋਟੀ ਦਾ। ਚਲੋ ਝੋਟੀ ਚੰਗੀ ਤੁਹਾਡੀ ਰਕਮ ਖਰਚ ਕੇ ਆਈ ਆ। ਬਾਕੀ ਝੋਟੀ ਆਪਾਂ ਅਠਾਹਠ ਹਜ਼ਾਰ ਦੀ ਦੇ ਦਈਏ। ਹਾਂ ਨਾ।
ਚਲੋ ਵੀਰ ਜੀ, ਜੇ ਤੁਹਾਨੂੰ ਚੰਗੇ ਲੱਗਦੇ, ਪਰ ਠਾਠ ਦੀ ਹਾਂ ਨਾ ਹੋਣੀ ਜੀ।
ਹਾਂ ਚਲੋ ਕੋਈ ਗੱਲ ਨਹੀਂ। ਹਾਂ ਠੀਕ ਆ, ਚਲੋ ਅਸੀਂ ਦੀਵਾਲੀ ਦਾ ਕਰਕੇ ਵੀਰ ਕੋ ਆਫਰ ਲਵਾਤੀ ਆ।
ਦੋ ਸੌ ਰੁਪਏ ਛੋਟ ਵਾਲੇ ਕੰਮ ਜੇ।
ਤੇ ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਜੇ? ਵੱਡੀ ਪੂਰੀ ਮੱਝ ਜੇ। ਬਾਕੀ ਫੰਡਰ ਵੀ ਮੱਝ ਸੱਤਰ ਹਜ਼ਾਰ ਦੀ ਜੇ, ਤੁਸੀਂ ਆਪ ਹਿਸਾਬ ਨਾਲ ਅੰਦਾਜ਼ਾ ਲਾ ਲਓ ਵੀ ਪੂਰੀ ਵੱਡੀ ਮੱਝ ਆ।
ਇਹਨੂੰ ਸਾਰੇ ਪੰਦਰਾਂ ਦਿਨ ਸੂਈ ਨੂੰ ਹੋਏ ਜੇ ਸਾਰੇ, ਤੇ ਬੱਚਾ ਮਰ ਗਿਆ ਜੇ, ਤੇ ਦੁੱਧ ਮੌਕੇ ਤੇ ਗਿਆਰਾਂ ਬਾਰਾਂ ਲੀਟਰ ਤਿਆਰ ਆ, ਤੇ ਪਰ ਦਸਾਂ ਦੀ ਆਪਾਂ ਪ੍ਰੋਪਰ ਦਵਾਂਗੇ ਕੰਡੇ ਤੋਲਵਾ ਜਿਹੜਾ
ਠੀਕ ਆ, ਠੀਕ ਆ। ਹਾਂ ਗਰੰਟੀ। ਬਾਕੀ ਵੀਰ ਕਹਿੰਦੇ ਆਪਣੀ ਚੋ ਚਵਾ ਕੇ ਤਸੱਲੀ ਕਰ ਲੇ।
ਆਹੋ, ਚੋ ਚਵਾ ਕੇ ਤਸੱਲੀ ਕਰੇ, ਦੋ ਟਾਈਮ ਤਸੱਲੀ ਕਰਕੇ ਖੜੇ।
ਤੇ ਬੱਚੇ ਦਾ ਕੋਈ ਹੈਗੀ, ਬੱਚੇ ਦੀ ਵੀਡੀਓ ਕੋਈ ਹੈਗੀ ਆਪਣੇ ਕੋਲ?
ਆਹੋ, ਬੱਚੇ ਦੀ ਵੀਡੀਓ ਹੈਗੀ ਜੀ।
ਹਾਂ ਚਲੋ ਕੋਈ ਗੱਲ ਨਹੀਂ, ਜਦੋਂ ਕੋਈ ਵੀਰ ਆਊਗਾ ਤੇ ਵੀਡੀਓ ਵੇਖ ਲੂਗਾ।
ਹਾਂਜੀ, ਵੀਡੀਓ ਵਿਖਾ ਦਾਂਗੇ।
ਹਾਂਜੀ, ਤੋਰ ਦੋ ਵੀਰ ਜੀ ਉਹਨੂੰ ਵੀ।
ਬਾਕੀ ਵੀਰ ਜੀ ਪੂਰੇ ਕੱਦ ਕਾਠ ਵਾਲੀ ਵੱਡੀ ਮੱਝ ਆ। ਵੀਰ ਨੇ ਨਾ ਮੇਰੇ ਆਉਣ ਤੋਂ ਪਹਿਲਾਂ ਦਸ ਮਿੰਟ ਪਹਿਲਾਂ ਚੋਲੀ ਆ, ਕਿਉਂਕਿ ਮੇਰਾ ਪਹਿਲਾਂ ਹੈ ਨਹੀਂ ਸਲਾਹ ਆਉਣ ਦੀ, ਫਿਰ ਮੈਂ ਚੱਲ ਵੀਰ ਨੇ ਫੋਨ ਕੀਤੇ ਆ, ਚੱਲ ਹੋ ਨਾ ਮੈਂ, ਇਹ ਕਰਕੇ ਵੀਰ ਜੀ ਪੂਰੀ ਇਹ ਵੱਡੀ ਆ। ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਿਓ, ਦਸ ਮਿੰਟ ਪਹਿਲਾਂ ਹੀ ਚੋਈ ਜੇ। ਬਾਕੀ ਥਣ ਹਵਾਨਾ ਚੰਗਾ ਲੱਗਾ ਆ, ਪੂਰੀ ਵੱਡੀ ਮੱਝ ਆ। ਬਾਕੀ ਵੀਰ ਜੀ ਸੱਤ ਇਹ ਫੰਡਰ ਵੀ ਸੱਤਰ ਹਜ਼ਾਰ ਦੀ ਤੁਹਾਡੀ ਜਾਊਗੀ, ਇਹ ਜਿੱਡੀ ਮੱਝ ਆ, ਕੱਦ ਕਾਠ ਵਾਲੀ ਆ ਪੂਰੇ। ਬਾਕੀ ਬੱਚੇ ਦੀ ਪ੍ਰੋਪਰ ਤੌਰ ਤੇ ਵੀਡੀਓ ਬਣੀ ਆ, ਉਹ ਵੀਰ ਕੋ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਸ਼ਾਮ ਤੱਕ ਪੂਰੀ ਮੱਝ ਬਣ ਜੂਗੀ।
ਹਜੇ ਹੁਣੇ ਵੀਰ ਜੀ ਚੋਈਆਂ ਵਾ, ਸ਼ਾਮ ਤੱਕ ਪ੍ਰੋਪਰ ਮੱਝ ਬਣ ਜਾਂਦੀ ਆ।
ਉਹ ਆਪਣੀ ਉੱਧਰ ਵੀਡੀਓ ਦੀ ਸਲਾਹ ਨਹੀਂ ਨਾ ਹੈਗੀ, ਵੀਡੀਓ ਦੀ ਸਲਾਹ ਨਹੀਂ, ਮੈਂ ਕਿਹਾ ਚੱਲ ਹੁਣ ਵੀਰ ਨੇ ਕਿਹਾ ਤੇ ਬਣਾ ਦਿੰਨੇ ਆ।
ਹਾਂਜੀ,
ਤੇ ਇਹ ਕਿੰਨੇ ਦੀ ਦੇ ਦਈਏ?
ਦੇ ਦਈਏ ਅੱਸੀ ਹਜ਼ਾਰ ਦੀ।
ਨਹੀਂ, ਅੱਸੀ ਦੀ ਨਹੀਂ, ਜਾਇਜ਼ ਕਰੀਏ ਆਪਾਂ ਇਹ ਇਹ ਆਪਾਂ ਆਪਾਂ ਨਹੀਂ ਨਹੀਂ ਦੇਣੀ ਦੱਸਾਂ ਕਿੰਨੇ ਦੀ ਇਹ ਆਪਾਂ, ਵੀ ਜਿਹੜਾ ਵੀਰ ਇਹਨੂੰ ਚੋ ਕੇ ਫੇਰ ਓਨੇ ਦੀ ਵੇਚ ਲੇ।
ਵੇਖ ਲਓ ਵੀਰ ਜੀ, ਵਜਨ ਵੀ ਚੈੱਕ ਕਰੋ ਮੱਝ ਦਾ ਕਿੱਦਾਂ ਵਾ। ਹਾਂਜੀ, ਫਿਰ ਪਝੱਤਰ ਦੀ ਦੇ ਦਈਏ।
ਨਹੀਂ ਯਾਰ, ਹੋਰ ਕਰੀਏ, ਦੀਵਾਲੀ ਕਰਕੇ ਆਪਾਂ ਆਪਣੇ ਵੀਰਾਂ ਨਾਲ ਵਾਅਦਾ ਕੀਤਾ ਵੀ ਆਪਣੇ ਚੈਨਲ ਤੇ ਮਹਿੰਗਾ ਪਸ਼ੂ ਕੋਈ ਨਹੀਂ ਪਾਉਣਾ। ਜੈ
ਚੱਲ ਫਿਰ ਇੱਕੋ ਹੀ ਗੱਲ ਜੇ, ਬਹੱਤਰ ਹਜ਼ਾਰ ਦੀ ਦੇ ਦਾਂਗੇ।
ਨਹੀਂ, ਬਹੱਤਰ ਵੀ ਜ਼ਿਆਦਾ ਹੈ, ਮੈਂ ਨਾ ਬਰਾਬਰ ਹੀ ਕਰ ਦਈਏ ਦੋਵੇਂ ਹੀ।
ਫਿਰ ਦੋ ਸੌ ਰੁਪਿਆ ਛੋਟ ਹੀ ਹੋਣੀ ਜੇ, ਬਰਾਬਰ ਕਰ ਦਿੰਦੇ ਆ, ਪਰ ਜਿੱਥੇ ਮਰਜ਼ੀ ਮੇਰਾ ਵੀਰ ਭਰਾ ਕੇ ਚੋ ਕੇ ਵੇਚ ਵੇਚ ਲੇ।
ਹਾਂ ਕੋਈ ਹਾਂ ਹਾਂ ਨਹੀਂ, ਉਹ ਤੇ ਚਲੋ ਵੱਡੀ ਆ।
ਆਹੋ, ਸੱਤਰ ਹਜ਼ਾਰ ਦੀ ਉਦਾਂ ਹੀ ਵਿਕੂਗੀ ਜਿੰਨਾ ਚਿਰ ਮਰਜ਼ੀ ਕੋਈ ਚੋਲੇ।
ਲਓ ਜੀ ਵੀਰ ਜੀ, ਕੋਈ ਇਹ ਲੈ ਜੇ ਤੇ ਭਾਵੇਂ ਕੋਈ ਇਹ ਲੈ ਜੇ, ਇਹ ਦੋਵੇਂ ਤੁਹਾਨੂੰ ਐਂ ਅਠਾਹਠ ਅੱਠ ਹਜ਼ਾਰ ਦੀਆਂ ਮਿਲ ਜਾਣੀਆਂ, ਭਾਵੇਂ ਜੋੜਾ ਹੀ ਲੈ ਜਾਓ ਮੇਰੇ ਭਰਾ। ਬਾਕੀ ਦੀਵਾਲੀ ਆਫਰ ਜੇ।
ਇੱਕ ਹੋਰ ਆਫਰ ਜੇ ਵੀਰ ਜੀ, ਜਿਹੜਾ ਖੜੂਗਾ ਨਾ ਦੋਵੇਂ ਮੱਝਾਂ ਜੋੜਾ, ਉਹਨੂੰ ਗਾਈ ਫਰੀ ਦੇਵਾਂਗੇ ਉਹ ਵਾਲੀ।
ਹਾਂਜੀ ਹਾਂਜੀ ਹਾਂਜੀ। ਲਓ ਜੀ ਵੀਰ ਜੀ, ਕਰੋ ਚੈੱਕ, ਚੰਗੀ ਗਾਂ ਦੇ ਵਿੱਚ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਕੀ ਨਾ ਅੱਠਾਂ ਮਹੀਨਿਆਂ ਦੀ ਗੱਭਣ ਜੀ, ਬਸ ਤੋਰਾ ਥੋੜਾ ਘੱਟ ਆ, ਤੁਰਦੀ ਘੱਟ ਆ।
ਠੀਕ ਹੈ। ਅੱਛਾ, ਅੱਠਾਂ ਮਹੀਨੇ ਗੱਭਣ ਆ।
ਅੱਠਾਂ ਮਹੀਨੇ ਦੀ ਗੱਭਣ ਆ, ਤੁਰਦੀ ਥੋੜਾ ਤੋਰਾ ਘੱਟ ਆ।
ਲਓ ਜੀ ਵੀਰ ਜੀ, ਆਫਰ ਵੀਰ ਨੇ ਬਹੁਤ ਤਗੜੀ ਲਾਤੀ ਹੈ ਦੀਵਾਲੀ ਤੇ। ਬਾਕੀ ਫੋਨ ਵੀਰ ਨੂੰ ਜ਼ਰੂਰ ਕਰੋ, ਚੰਗੇ ਪਸ਼ੂ ਆ। ਧੰਨਵਾਦ ਜੀ।